ਆਪਾਂ ਸ਼ਾਮ ਨੂੰ ਐਤਵਾਰ ਚੰਦ ਮਿੰਟ ਵਾਸਤੇ ਲਾਈਵ ਹੁੰਨੇ ਆ ਕਿਸੇ ਖਾਸ ਮੁੱਦੇ ਤੇ, ਕਿਸੇ ਖਾਸ ਵਜ੍ਹਾ ਕਰਕੇ। ਤਾਂ ਤੁਸੀਂ ਮੈਨੂੰ ਚੰਦ ਮਿੰਟ ਆਪਣਾ ਕੀਮਤੀ ਸਮੇਂ ਚੋਂ ਸਾਥ ਬਖਸ਼ਣਾ, ਤਾਂ ਕਿ ਆਪਾਂ ਇੱਕ ਮੁੱਦੇ ਤੇ ਗੱਲ ਕਰ ਸਕੀਏ। ਤੇ ਮੁੱਦਾ ਤੁਹਾਨੂੰ ਸਭ ਨੂੰ ਪਤਾ ਹੀ ਹੈ, ਬੜਾ ਜ਼ਰੂਰੀ ਹੈ। ਇਸ ਕਰਕੇ ਚੰਦ ਮਿੰਟ ਆਪਾਂ ਗੱਲਬਾਤ ਜਿਹੜੀ ਹੈ ਉਹ ਕਰਾਂਗੇ। ਮੈਂ ਸ਼ੇਅਰ ਕਰ ਦੇਣਾ ਜਦ ਤੱਕ ਤੁਸੀਂ ਥੋੜ੍ਹਾ ਜਿਹਾ ਇੰਤਜ਼ਾਰ ਕਰ ਲਓ, ਗੱਲਬਾਤ ਆਪਾਂ ਸਟਾਰਟ ਕਰਦੇ ਹਾਂ। ਮੈਂ ਸ਼ੇਅਰ ਕਰ ਦੇਵਾਂ ਜਦ ਤੱਕ, ਤਾਂ ਕੁਝ ਮਿੰਟ ਚੰਦ ਗੱਲਾਂ ਆਪਾਂ ਕਰਾਂਗੇ ਸਾਂਝੀਆਂ। ਦਰਅਸਲ ਕੀ ਹੈ ਕਿ ਤੁਹਾਨੂੰ ਪਤਾ ਹੀ ਹੈ, ਇਸ ਵੇਲੇ ਦੀ ਵੱਡੀ ਅਪਡੇਟ ਆ ਰਹੀ ਹੈ ਕਿ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ ਇਸ ਮਾਮਲੇ 'ਚ। ਸ਼ਹਿਣਾ ਦੇ ਵਿੱਚ ਸਭਨਾਂ ਨੂੰ ਪਤਾ ਹੈ ਕਿ ਇੱਕ ਸੁਖਵਿੰਦਰ ਸਿੰਘ ਕਲਕੱਤਾ ਨਾਮ ਦੇ ਨੌਜਵਾਨ ਸਰਪੰਚ ਦਾ, ਸਰਪੰਚ ਐਕਚੁਅਲ 'ਚ ਉਹ ਆਪ ਨਹੀਂ ਸੀ, ਉਹਦੀ ਮਾਂ ਸੀ। ਪਰ ਆਪਾਂ ਅਕਸਰ ਪਿੰਡਾਂ ਦੇ ਵਿੱਚ ਦੇਖਦੇ ਹਾਂ ਕਿ ਪਤਨੀਆਂ ਦੀ ਥਾਂ, ਮਾਂ ਦੀ ਥਾਂ ਜਾਂ ਪਿਤਾ ਦੀ ਥਾਂ ਤੇ ਵੀ ਕਿਤੇ ਕਿਤੇ ਤੁਸੀਂ ਦੇਖਦੇ ਹੋ ਕਿ ਨੌਜਵਾਨ ਸਾਰਾ ਉਹ ਕੰਮ ਕਾਰ ਸਾਂਭਦੇ ਆ। ਤੇ ਇਸ ਤਰ੍ਹਾਂ ਉਕਤ ਸੁਖਵਿੰਦਰ ਸਿੰਘ ਕਲਕੱਤਾ, ਕਲਕੱਤਾ ਨਾਮ ਦੇ ਨਾਲ ਕਿਵੇਂ ਜੁੜਿਆ, ਮੈਨੂੰ ਸਮਝ ਨਹੀਂ ਆਈ। ਮੇਰੇ ਖਿਆਲ ਦੇ ਨਾਲ ਇਹਨਾਂ ਦਾ ਟਰਾਂਸਪੋਰਟ ਦਾ ਵੀ ਕੰਮਕਾਰ ਹੈ ਸ਼ਾਇਦ, ਇਸ ਵਾਸਤੇ ਨਾਮ ਦੇ ਨਾਲ, ਕਿਉਂਕਿ ਕਲਕੱਤੇ ਆਪਣੇ ਪੰਜਾਬੀਆਂ ਦੀ ਬਹੁਤ, ਕਹਿ ਲਓ ਕਿ ਟਰਾਂਸਪੋਰਟ ਦੇ ਵਿੱਚ ਹਿੱਸੇਦਾਰੀ ਹੈ। ਸੋ ਹੋ ਸਕਦਾ ਕਿ ਕਲਕੱਤਾ ਇਸ ਕਰਕੇ ਨਾਂ ਨਾਲ ਜੁੜ ਗਿਆ ਹੋਵੇ। ਬਹਰਹਾਲ, ਜਿਹੜੀ ਗੱਲ ਆਪਾਂ ਕਰ ਰਹੇ ਹਾਂ, ਉਹਨੂੰ ਜੇ ਆਪਾਂ ਸ਼ੁਰੂਆਤੀ ਬਿੰਦੂ ਤੋਂ ਲਈਏ ਤਾਂ ਮਸਲਾ ਕੀ ਹੈ? ਸਭ ਤੋਂ ਪਹਿਲਾਂ ਤੇ ਜੋ ਪੁਲਿਸ ਨੇ ਦੱਸਿਆ, ਹੁਣੇ ਮੈਂ ਸੁਣ ਰਿਹਾ ਸੀਗਾ, ਕੁਲਦੀਪ ਚਾਹਲ ਤੇਜ਼ ਤਰਾਰ ਅਫਸਰ ਹੈ, ਉਹ ਆਏ ਤੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਤਿੰਨ ਗ੍ਰਿਫਤਾਰੀਆਂ ਕਰ ਲਈਆਂ ਨੇ, ਤਿੰਨ ਗ੍ਰਿਫਤਾਰੀਆਂ ਹੋ ਗਈਆਂ ਨੇ। ਚਲੋ, ਠੀਕ ਹੋ ਗਿਆ। ਉਹਦੇ ਵਿੱਚ ਦੋ ਐਸੇ ਬੰਦੇ ਆ ਜਿਨ੍ਹਾਂ ਦਾ ਨਾਮ ਪਰਿਵਾਰ ਨੇ ਲਿਖਾਇਆ ਤੇ ਇੱਕ ਬੰਦਾ ਮਤਲਬ ਕਿ ਜਿਸ ਨੇ ਸ਼ੂਟ ਕੀਤਾ ਉਸ ਸੁਖਵਿੰਦਰ ਸਿੰਘ ਨੂੰ, ਜਿਸ ਦੀ ਆਪਾਂ ਗੱਲ ਕਰ ਰਹੇ ਹਾਂ।
ਕਹਿੰਦੇ ਜੀ ਕਿ 32 ਬੋਰ ਦੇ ਵੈਪਨ ਦੇ ਨਾਲ ਗੋਲੀਆਂ ਮਾਰੀਆਂ ਗਈਆਂ। ਕੁਲਦੀਪ ਚਾਹਲ ਕਹਿ ਰਹੇ ਨੇ ਕਿ ਵੈਪਨ ਜਿਹੜਾ ਹੈ ਉਹ 10-12 ਦਿਨ ਪਹਿਲਾਂ ਇਹਨਾਂ ਨੇ ਲੁਧਿਆਣੇ ਤੋਂ ਲੈ ਕੇ ਆਂਦਾ ਹੈ। ਜਿਹੜਾ ਉਹ ਨਾਲ ਗਿਆ ਤਾਂ ਉਸ ਬੰਦੇ ਨੂੰ ਵੀ ਗ੍ਰਿਫਤਾਰ ਕਰ ਲਿਆ। ਇੱਕ ਹੋਰ ਆ ਜਿਹੜਾ ਸ਼ਾਇਦ ਜਿਹਦਾ ਨਾਮ ਹੈ ਗੁਰਦੀਪ ਦਾਸ ਦੀਪੀ, ਉਹ ਇਹਨਾਂ ਦਾ ਸਿਆਸੀ ਤੌਰ ਤੇ ਕਹਿ ਲਓ ਕਿ ਵਿਰੋਧੀ ਹੈ। ਇਲੈਕਸ਼ਨ ਦੇ ਵਿੱਚ ਆਹਮਣੋ ਸਾਹਮਣਾ ਜਿਵੇਂ ਹੁੰਦਾ, ਆਹਮੋ ਸਾਹਮਣਾ, ਉਹ ਇਹਨਾਂ ਦਾ ਸੀ ਤੇ ਉਹਦੇ ਕਰਕੇ ਹੀ ਸ਼ੱਕ ਪ੍ਰਗਟਾਇਆ ਜਾ ਰਿਹਾ ਕਿ ਇਸ ਵਿਅਕਤੀ ਨੇ ਸੁਪਾਰੀ ਦਿੱਤੀ ਹੋ ਸਕਦੀ ਹੈ। ਕਿਉਂ? ਪਰਿਵਾਰ ਇਹ ਗੱਲ ਕਹਿੰਦਾ ਹੈ ਕਿ ਜਿਹੜਾ ਗੁਰਦੀਪ ਦੀਪੀ ਸੀ, ਕਥਿਤ ਤੌਰ ਤੇ ਇਹਨੇ ਕੋਈ ਪੰਚਾਇਤੀ ਜਗ੍ਹਾ ਨੱਪੀ ਹੋਈ ਸੀ ਤੇ ਪੰਚਾਇਤੀ ਜਗ੍ਹਾ ਇਹਨਾਂ ਨੇ ਛੁਡਵਾਈ ਸੀ ਆਪਣੀ ਸਰਪੰਚੀ ਦੇ ਦੌਰਾਨ, ਕਿਉਂਕਿ ਮਰਨ ਵਾਲੇ ਦੀ ਜਿਹੜੀ ਮਾਤਾ ਸਰਪੰਚ ਰਹੀ ਆ ਉਹ 98 ਤੋਂ, ਸੌਰੀ, 18 ਤੋਂ 23, 18 ਤੋਂ 23, ਮਤਲਬ ਕਿ 5 ਸਾਲ ਦਾ ਉਹ ਟੈਨਿਓਰ ਸੀਗਾ। ਤਾਂ ਉਹ ਕਹਿੰਦੇ ਆ ਕਿ ਉਸ ਦਰਮਿਆਨ ਇਹਨਾਂ ਨੇ ਉਕਤ ਜਿਹੜੀ ਕਬਜ਼ਾਈ ਜ਼ਮੀਨ ਸੀ ਉਹ ਛੁਡਵਾਈ। ਇਸ ਕਰਕੇ ਇਹ ਜਿਹੜਾ ਗੁਰਦੀਪ ਦਾਸ ਦੀਪੀ ਸੀ ਉਹ ਰੰਜ ਰੱਖਦਾ ਸੀ। ਮਤਲਬ ਕਿ ਜਿਵੇਂ ਆਪਾਂ ਪਿੰਡਾਂ 'ਚ ਦੇਖਦੇ ਹਾਂ ਕਿ ਕੋਈ ਬੰਦਾ ਕੋਈ ਚੱਜ ਦਾ ਕੰਮ ਕਰੇ, ਕਿਸੇ ਦੇ ਨਾਲ ਲੜ ਕੇ ਘੁਲ ਕੇ ਕਹੇ ਕਿ ਭਾਈ ਤੂੰ ਨਜਾਇਜ਼ ਇਹ ਚੀਜ਼ ਨੱਪੀ ਹੈ, ਛੁਡਾ ਦੇ, ਤੇ ਫਿਰ ਆਪਣੇ ਬੰਦੇ ਸਾਊ ਤਰੀਕੇ ਨਾਲ ਛੱਡਣ ਦੀ ਥਾਂ ਤੇ ਅਗਲੇ ਨਾਲ ਵੈਰ ਜਿਹੜਾ ਵਿੱਢ ਕੇ ਬਹਿ ਜਾਂਦੇ ਆ ਕਿ ਤੂੰ ਕੌਣ ਹੁੰਨਾ, ਤੇਰੇ ਪਿਓ ਦੀ ਜਗ੍ਹਾ ਹੈ। ਪਰ ਇਸ ਬੰਦੇ ਦੇ ਕੰਮ ਬੋਲਦੇ ਆ, ਇਸ ਬੰਦੇ ਦੀ ਕਮਾਈ ਇਹ ਬੋਲਦੀ ਆ ਕਿ ਤੁਸੀਂ ਵੇਖੋ ਕਿ ਜਿਵੇਂ ਹੀ ਇਸ ਬੰਦੇ ਨੂੰ ਮਾਰਿਆ ਗਿਆ, ਸੁਖਵਿੰਦਰ ਸਿੰਘ ਸਰਪੰਚ ਨੂੰ, ਨਾਲ ਦੀ ਨਾਲ ਧਰਨਾ ਲੱਗ ਗਿਆ। ਨਾਲ ਦੀ ਨਾਲ ਲੋਕਾਂ ਨੇ ਆਪਣੀਆਂ ਗੱਲਾਂ ਜ਼ਾਹਰ ਕੀਤੀਆਂ ਕਿ ਕਿੰਨਾ ਵਧੀਆ ਬੰਦਾ ਸੀ, ਕਿੰਨਾ ਪਿਆਰਾ ਇਨਸਾਨ ਸੀ, ਕਿੰਨਾ ਖੜਨ ਵਾਲਾ ਸੀਗਾ, ਕਿੰਨਾ ਅੜਨ ਵਾਲਾ ਸੀ, ਕਿੰਨਾ ਸੇਵਾ ਭਾਵ ਵਾਲਾ ਸੀਗਾ। ਸਾਰੇ ਉਹਦੇ ਦੋਸਤ ਮਿੱਤਰ ਜਿੰਨੇ ਸੀਗੇ, ਇਹੀ ਬੰਦੇ ਦੀ ਕਮਾਈ ਹੁੰਦੀ ਆ। ਮੈਂ ਕਹਿੰਦਾ ਕਿ ਚੈੱਕਾਂ ਦੇ ਜਿਹੜੇ ਅਕਾਊਂਟ ਦੇ ਜਿਹੜੇ ਫਿਗਰ ਹੁੰਦੇ ਨੇ ਨਾ, ਇਹ ਸਾਰੇ ਜਿਹੜੇ ਆ ਉਹ ਕਈ ਵਾਰ ਇਹੋ ਜਿਹੀਆਂ ਕਮਾਈਆਂ ਦੇ ਮੂਹਰੇ ਬਿਲਕੁਲ ਫਿੱਕੇ ਪੈ ਜਾਂਦੇ ਆ। ਅਸਲੀ ਕਮਾਈ ਤੇ ਇਹੀ ਹੁੰਦੀ ਹੈ ਕਿ ਜਦੋਂ ਤੁਸੀਂ ਸੰਸਾਰ ਤੋਂ ਰੁਖਸਤ ਹੋ ਜਾਂਦੇ ਹੋ ਤਾਂ ਤੁਹਾਡੀਆਂ ਯਾਦਾਂ ਕਿਹੋ ਜਿਹੀਆਂ ਰਹਿੰਦੀਆਂ ਨੇ ਲੋਕਾਂ ਦੇ ਜ਼ਿਹਨ ਦੇ ਵਿੱਚ। ਤਾਂ ਮਤਲਬ ਕਿ ਮੈਂ ਇਸ ਬੰਦੇ ਬਾਰੇ ਦੇਖਿਆ, ਮੈਂ ਸ਼ੁਰੂ ਤੋਂ ਹੀ ਬੰਦੇ ਨੂੰ ਦੇਖਿਆ, ਜਦੋਂ ਲਾਭ ਸਿੰਘ ਉਗੋਕੇ ਦੇ ਨਾਲ ਇਹਦਾ ਇੱਕ ਬਹਿਸ ਮੁਬਾਹਿਸਾ ਹੋਇਆ, ਤੁਸੀਂ ਦੇਖਿਆ ਹੋਣਾ ਲਾਭ ਸਿੰਘ ਉਗੋਕੇ ਵੈਸੇ, ਜੇ ਤੁਸੀਂ ਦੇਖੋਗੇ ਨਾ, ਵੈਸੇ ਸਾਡੇ ਲਈ ਸ਼ੇਮ ਵਾਲੀ ਗੱਲ ਆ, ਸ਼ਰਮ ਵਾਲੀ ਗੱਲ ਆ ਕਿ ਅਸੀਂ ਚੁਣੇ ਤੇ ਆਮ ਬੰਦੇ ਆ, ਪਰ ਇਹ ਆਮ ਬੰਦੇ ਆਮ ਬਣ ਕੇ ਨਹੀਂ ਰਹਿੰਦੇ। ਮਤਲਬ ਕਿ ਕੋਈ ਮਾੜਾ ਜਿਹਾ ਸਵਾਲ ਕਰੇ, ਕੋਈ ਮਾੜੀ ਜਿਹੀ ਗੱਲ ਕਰੇ, ਇਹ ਅੱਗੋਂ ਟੁੱਟ ਕੇ ਪੈ ਜਾਂਦੇ ਆ। ਇਹ ਅੱਗੋਂ ਮਤਲਬ ਕਿ ਕਹਿ ਜਾਂਦੇ ਆ ਕਿ ਤੇਰੇ ਥਪੇੜੇ ਲਾ ਦਿਆਂਗੇ, ਥਪੜੇ ਲਾ ਦਿਆਂਗੇ। ਤੇ ਬੰਦਾ ਪੁੱਛੇ, ਭਾਈ ਅਗਲੇ ਦੇ ਵੀ ਦੋ ਹੱਥ ਆ, ਗੰਨ ਗੁੰਨਮੈਨ ਪਾਸੇ ਕਰਕੇ ਕਿਤੇ ਲਾ ਕੇ ਦੇਖੋ ਕਿਸੇ ਨੂੰ। ਜਦ ਤੁਸੀਂ ਵਿਧਾਇਕ ਨਹੀਂ ਸੀ, ਕਿੰਨੇ ਕੁ ਬੰਦਿਆਂ ਦੇ ਥੱਪੜੇ ਮਾਰਦੇ ਸੀ ਬਈ? ਤੁਹਾਡੇ ਵਰਗੇ ਬੰਦਿਆਂ ਨੂੰ ਬਾਹੋਂ ਮਰੋੜ ਕੇ ਅਗਲਾ ਕੰਧ ਦੇ ਨਾਲ ਲਾ ਲੈਂਦਾ ਕਿ ਇੱਟਾਂ ਗਿਣ ਕਿੰਨੀਆਂ ਨੇ, ਕਿਹੜੇ ਭੱਠੇ ਤੋਂ ਆਈਆਂ, ਮਾਰਕਾ ਵੇਖ ਕੇ ਦੱਸ ਜਰਾ। ਤੋ ਖੈਰ ਚਲੋ, ਇਹ ਸਰੂਰ ਆ, ਗਰੂਰ ਆ, ਬਹੁਤੀ ਦੇਰ ਇਹ ਹੰਕਾਰ, ਇਹ ਰਵੱਈਏ, ਇਹ ਵਤੀਰੇ ਰਹਿੰਦੇ ਵੀ ਨਹੀਂ। ਇਹ ਕਈ ਵਿਧਾਇਕਾਂ ਦੀ ਪ੍ਰੋਬਲਮ ਹੈਗੀ ਆ ਕਿ ਇਹਨਾਂ ਨੂੰ ਬੋਲਣ ਦਾ, ਕੂਣ ਦਾ ਚੱਜ ਸਵਾਦ ਹੈ ਨਹੀਂਗਾ। ਅੱਛਾ, ਮੈਂ ਉਦੋਂ ਤੋਂ ਹੀ ਇਸ ਬੰਦੇ ਨੂੰ ਵੇਖਿਆ, ਫਿਰ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਹੀ ਚਲਾ ਗਿਆ ਸੁਖਵਿੰਦਰ ਸਿੰਘ, ਤੇ ਉਸ ਤੋਂ ਬਾਅਦ ਹੁਣ ਜਦੋਂ ਇਹਦਾ ਮਰਡਰ ਹੋ ਗਿਆ ਤੇ ਸਾਰੀ ਕਹਾਣੀ ਜਿਹੜੀ ਆ ਉਹ ਆਪਣੇ ਸਾਹਮਣੇ ਆਈ ਆ। ਹੁਣ ਦੇਖੋ, ਗੱਲਾਂ ਦੋ ਤਿੰਨ ਨੇ। ਇੱਕ ਪਰਿਵਾਰ ਜੋ ਦੱਸ ਰਿਹਾ, ਇੱਕ ਉਹਦੇ ਯਾਰ ਬੇਲੀ ਦੱਸ ਰਹੇ ਆ, ਇੱਕ ਜੋ ਪੁਲਿਸ ਦੱਸ ਰਹੀ ਆ, ਕਿਉਂਕਿ ਹੁਣ ਜਿਹੜਾ ਇਸ ਸੰਸਾਰ ਤੋਂ ਚਲਾ ਗਿਆ ਉਹਨੇ ਤੇ ਦੱਸਣਾ ਕੋਈ ਨਹੀਂ, ਉਹਨੇ ਤੇ ਕੁਛ ਨਹੀਂ ਨਾ ਦੱਸਣਾ ਕਿ ਉਹਦੇ ਨਾਲ ਕੀ ਹੋਇਆ, ਕੀ ਵਾਪਰਿਆ। ਹੁਣ ਪੁਲਿਸ ਨੇ, ਦੇਖੋ, ਲੋਕਾਂ ਦਾ ਸਿੱਧਾ ਸ਼ੱਕ ਸੀ ਕਿ ਇਹ ਬੰਦਾ ਪੋਲੀਟੀਕਲੀ ਤੇ ਦੇਖੋ ਐਕਟਿਵ ਹੈਗਾ ਹੀ ਸੀਗਾ, ਇਹਦੇ 'ਚ ਕੋਈ ਸ਼ੱਕ ਨਹੀਂ। ਮੈਂ ਉਹਦੀਆਂ ਫਿਰ ਇੰਟਰਵਿਊਜ਼ ਸੁਖਵਿੰਦਰ ਸਿੰਘ ਦੀਆਂ ਕੱਢ ਕੇ ਦੇਖੀਆਂ, ਕਿਉਂਕਿ ਕੁਝ ਗੱਲਾਂ ਹੁੰਦੀਆਂ ਨੇ ਕਿ ਜਦੋਂ ਆਪਣਾ ਕੋਈ ਜੀਅ ਚਲਾ ਜਾਂਦਾ ਹੈ, ਕੋਈ ਆਪਣਾ ਯਾਰ ਬੇਲੀ ਚਲਾ ਜਾਂਦਾ ਹੈ, ਆਪਾਂ ਭਾਵੁਕ ਹੋ ਕੇ ਵੀ ਕੈਮਰੇ ਦੇ ਸਾਹਮਣੇ ਕਹਿ ਦਿੰਦੇ ਹਾਂ, ਜਾਂ ਕੇਸ ਨੂੰ ਮਜ਼ਬੂਤ ਕਰਨ ਵਾਸਤੇ, ਕਰਵਾਉਣ ਵਾਸਤੇ ਵੀ ਆਪਾਂ ਕਹਿ ਦਿੰਦੇ ਹਾਂ। ਇਹ ਅਸੀਂ ਬੜੇ ਮਾਮਲਿਆਂ 'ਚ ਦੇਖਿਆ। ਮੈਂ ਇੱਕ ਐਸਾ ਵਾਕਿਆ ਵੀ ਤੁਹਾਨੂੰ ਦੱਸ ਸਕਦਾ ਕਿ ਜਦੋਂ ਇੱਕ ਵੱਡੇ ਵੱਡੇ ਗੈਂਗਸਟਰ ਦਾ ਐਨਕਾਊਂਟਰ ਹੋ ਗਿਆ ਤੇ ਉੱਥੇ ਇੱਕ ਬੰਦਾ ਉਹਨੂੰ ਆਪਦਾ ਰਿਸ਼ਤੇਦਾਰ ਦੱਸ ਕੇ ਨੇੜ ਦਾ, ਤੇ ਪੱਤਰਕਾਰਾਂ 'ਚ ਇੱਕ ਕਹਿ ਲਓ ਕਿ ਫੁਕਰੀ ਮਾਰ ਬੈਠਾ ਸੀ, ਉਸ ਨੂੰ ਬਹੁਤ ਮਹਿੰਗੀ ਪਈ ਸੀ ਬਾਅਦ ਦੇ ਵਿੱਚ, ਬਹੁਤ ਮਹਿੰਗੀ ਪਈ ਸੀ, ਕਿਉਂਕਿ ਉਹ ਸਥਾਪਿਤ ਕਰਨਾ ਤਾਂ ਦੂਰ ਦੀ ਗੱਲ ਹੈ, ਨੇੜੇ ਤੇੜੇ ਵੀ ਨਹੀਂ ਸੀ ਜਾ ਸਕਦਾ। ਤੇ ਮੈਨੂੰ ਪਤਾ ਸੀ, ਮੇਰੇ ਆਂਢ ਗੁਆਂਢ ਦਾ ਹੀ ਕੰਮ ਸੀਗਾ। ਤੋ ਇੱਦਾਂ ਹੋ ਜਾਂਦਾ ਹੈ ਕਈ ਵਾਰ। ਸੋ ਇਹ ਸਾਡਾ ਤਜਰਬਾ ਹੁੰਦਾ, ਅਸੀਂ ਕਿਸੇ ਨੂੰ ਸ਼ੱਕ ਦੀ ਨਿਗਾਹ ਨਾਲ ਨਹੀਂ ਦੇਖਦੇ। ਇਸ ਤਰ੍ਹਾਂ ਜਦੋਂ ਤੁਸੀਂ ਪੱਤਰਕਾਰਤਾ 'ਚ ਬਹੁਤ ਲੰਮਾ ਸਮਾਂ ਤੁਰ ਲੈਂਦੇ ਹੋ ਤੇ ਤੁਹਾਨੂੰ ਪਤਾ ਲੱਗ ਜਾਂਦਾ। ਪਰ ਬਾਅਦ ਦੇ ਵਿੱਚ ਮੈਂ ਕੁਝ ਇੰਟਰਵਿਊਜ਼ ਸੁਖਵਿੰਦਰ ਸਿੰਘ ਦੀਆਂ ਆਪ ਕੱਢ ਕੇ ਸੁਣੀਆਂ, ਜਿਹਦੇ ਵਿੱਚ ਇੱਕ ਦੋ ਥਾਵਾਂ ਤੇ ਉਹ ਤੌਖਲਾ ਪ੍ਰਗਟਾਉਂਦਾ ਹੈ। ਤੌਖਲਾ ਇਉਂ ਪ੍ਰਗਟਾਉਂਦਾ ਹੈ ਕਿ ਬਾਈ ਮੈਂ ਇਸ ਕੰਮ ਦੇ ਵਿੱਚ ਆਇਆ ਵਾਂ ਤੇ ਮੈਨੂੰ ਖਤਰਾ ਹੈ ਵੀ ਮੈਂ ਮਤਲਬ ਕਿ ਕਤਲ ਹੋ ਸਕਦਾ। ਫਿਰ ਇੱਕ ਜਗ੍ਹਾ ਤੇ ਉਹ ਦੱਸ ਰਿਹਾ ਕਿ ਮੈਨੂੰ ਮਾਰਨ ਆਏ ਬੰਦੇ ਪੁਲਿਸ ਨੇ ਫੜੇ ਆ, ਨਾਲ ਉਹ ਵਿਧਾਇਕ ਦਾ ਨਾਮ ਵੀ ਲੈਂਦਾ ਇੱਕ ਇੰਟਰਵਿਊ ਦੇ ਵਿੱਚ ਕਥਿਤ ਤੌਰ ਤੇ ਕਿ ਵੀ ਸਾਰਾ ਸਿਸਟਮ ਇਹਦਾ ਕੀਤਾ ਕਰਾਇਆ ਲੱਗਦਾ।
ਹੁਣ ਇਹ ਤੋਂ ਅੱਗੇ ਆ ਜਾਓ ਤਾਂ ਉਸਨੇ ਜੋ ਕੀਤਾ ਕਰਾਇਆ ਉਹ ਆਪਣੇ ਸਾਹਮਣੇ ਤੇ ਉਸ ਦੇ ਨਾਲ ਜੋ ਹੋਇਆ ਉਹ ਵੀ ਆਪਣੇ ਸਾਹਮਣੇ ਆ ਗਿਆ। ਹੁਣ ਵੇਖਣ ਯੋਗ ਗੱਲ ਇਹ ਆ ਕਿ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਕਮੈਂਟ ਆ ਰਹੇ ਨੇ ਬਹੁਤ ਵੱਡੇ। ਜੇ ਤੁਸੀਂ ਦੇਖੋਗੇ ਤਾਂ ਇਸ ਮਾਮਲੇ ਦੇ ਵਿੱਚ ਬਈ ਪ੍ਰਤੀਕਰਮ ਦਿੱਤੇ ਜਾ ਰਹੇ ਆ, ਸਿਆਸੀ ਤੌਰ ਤੇ ਸਭ ਕੁਝ ਹੈ। ਸਿਆਸਤ ਜਿਹੜੀ ਆ ਉਹ ਆਪਣੀ ਚਾਲੇ ਚੱਲਦੀ ਆ। ਮੈਂ ਅੱਗੇ ਲਿਖਿਆ ਸੀਗਾ ਕਿ ਜੇ ਮੰਨ ਲਓ ਐਡਾ ਵੱਡਾ ਕਤਲਕਾਂਡ ਜਿਹੜਾ ਹੈ ਉਹ ਅਕਾਲੀਆਂ ਦੇ ਰਾਜ 'ਚ ਹੋਇਆ ਹੁੰਦਾ, ਕਾਂਗਰਸ ਦੇ ਰਾਜ 'ਚ ਹੋਇਆ ਹੁੰਦਾ, ਤੇ ਇਹਨਾਂ ਭੰਬੱਕੜਾਂ ਨੇ ਫੇਸਬੁੱਕ ਸੂਣ ਵਾਲੀ ਕਰ ਦੇਣੀ ਸੀ, ਜੇਰ ਸੁੱਟਣ ਵਾਲੀ ਕਰ ਦੇਣੀ ਸੀਗੀ। ਠੀਕ ਹੈ ਨਾ ਜੀ? ਹੁਣ ਇਹ ਕੀ ਕਰ ਰਹੇ ਨੇ? ਦੇਖੋ, ਦੋ ਤਿੰਨ ਗੱਲਾਂ ਨੇ, ਮੈਂ ਇਹਨੂੰ ਸੰਖੇਪ ਦੇ ਵਿੱਚ ਹੀ ਨਿਬੇੜ ਦੇਣਾ। ਪਹਿਲੀ ਗੱਲ ਕਿ ਸ਼ੱਕ ਜਤਾਇਆ ਜਾ ਰਿਹਾ ਦੋਸਤਾਂ ਵੱਲੋਂ ਵੀ, ਪੀੜਤਾਂ ਵੱਲੋਂ ਵੀ, ਕਿ ਸਾਜ਼ਿਸ਼ ਹੋ ਸਕਦੀ ਹੈ। ਹੁਣ ਜਦੋਂ ਇੱਕ ਸ਼ੱਕ ਜਤਾਇਆ ਜਾਂਦਾ ਹੈ ਤੇ ਆਪਾਂ ਫਿਰ ਪੁਲਿਸ ਕੋਲ ਜਾਂਦੇ ਹਾਂ ਕਿ ਪੁਲਿਸ ਕੀ ਕਰਦੀ ਹੈ। ਪੁਲਿਸ ਨੇ ਕੀ ਕੀਤਾ ਹੈ ਕਿ ਤੁਸੀਂ ਦੇਖੋ, ਹੁਣ ਕਮਾਲ ਦੀ ਗੱਲ ਵੇਖੋ ਕਿ ਬੰਦਾ ਮਰਿਆ, ਹਾਲੇ ਉਹਦਾ ਸੰਸਕਾਰ ਨਹੀਂ ਹੋਇਆ। ਐਸਐਸਪੀ ਬਰਨਾਲਾ ਸ਼ਾਇਦ ਇਹ ਗੱਲ ਪਹਿਲਾਂ ਹੀ ਕਹਿ ਗਿਆ ਆ ਕੇ ਕਿ ਨਹੀਂ ਨਹੀਂ ਜੀ, ਇਹਦੇ 'ਚ ਰਾਜਸੀ ਕੋਈ ਐਂਗਲ ਨਹੀਂ ਹੈ। ਨੰਬਰ 1। ਨੰਬਰ 2, ਚਾਹਲ ਸਾਹਿਬ ਬੋਲ ਰਹੇ ਸਨ ਅੱਜ। ਚਾਹਲ ਸਾਹਿਬ ਕਹਿ ਰਹੇ ਨੇ ਕਿ ਦੇਖੋ ਜੀ, ਨਹੀਂ ਨਹੀਂ, ਅਸੀਂ ਅੱਧਾ ਕੁ ਘੰਟਾ ਹੋਇਆ ਨਾ ਬੰਦਿਆਂ ਨੂੰ ਫੜਿਆ ਹੈ, ਇੰਟਰੋਗੇਸ਼ਨ ਹਾਲੇ ਹੋਣੀ ਆ। ਪਰ ਉਹ ਨਾਲ ਇੱਕ ਗੱਲ ਕਹਿ ਰਹੇ ਨੇ ਕਲੀਅਰਲੀ, ਨਹੀਂ ਜੀ, ਇਹ ਨਿੱਜੀ ਲੈਣ ਦੇਣ ਹੈ, ਨਿੱਜੀ ਲੈਣ ਦੇਣ ਹੈ। ਮਤਲਬ ਤੁਸੀਂ ਦੇਖੋ ਕਿ ਐਸਐਸਪੀ ਦਾ ਬਿਆਨ ਉਦੋਂ ਆਉਂਦਾ ਜਦੋਂ ਕੋਈ ਗ੍ਰਿਫਤਾਰੀ ਹੋਈ ਹੋਈ ਨਹੀਂ। ਉਹ ਕਹਿ ਰਹੇ ਆ ਕਿ ਰਾਜਸੀ ਐਂਗਲ ਨਹੀਂ ਹੈ। ਅੱਧਾ ਘੰਟਾ ਪਹਿਲਾਂ ਮੁਲਜ਼ਮ ਨੂੰ ਫੜ ਕੇ ਤੁਸੀਂ ਬਰਨਾਲੇ ਆ ਕੇ ਇੰਨੀ ਦੂਰੋਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਤੇ ਤੁਸੀਂ ਸਿੱਟਾ ਵੀ ਕੱਢ ਦਿੱਤਾ ਜਾਂਚ ਪੜਤਾਲ ਦਾ, ਪਰ ਜਦੋਂ ਦੂਜੇ ਸਵਾਲ ਕੀਤੇ ਜਾਂਦੇ, ਤੁਸੀਂ ਕਹਿੰਦੇ ਹੋ ਕਿ ਫਰਦਰ ਇੰਟਰੋਗੇਸ਼ਨ ਜਦੋਂ ਹੋਏਗੀ ਫਿਰ ਪਤਾ ਲੱਗੇਗਾ। ਸਾਹਿਬ, ਅਸੀਂ ਨਹੀਂ ਕਹਿੰਦੇ ਕਿ ਸੱਚ ਕੀ ਆ, ਝੂਠ ਕੀ ਹੈ, ਕਿ ਅਸੀਂ ਆਪਣੇ ਕੋਲੋਂ ਦੱਸ ਦਈਏ ਕਿ ਇਹ ਫਾਈਨਲ ਹੈ ਜੀ, ਇਹ ਸਭ ਕੁਝ ਹੈ ਤੇ ਪੁਲਿਸ ਦੀ ਜਾਂਚ ਪੜਤਾਲ ਅਸੀਂ ਰੱਦ ਕਰ ਦਈਏ। ਨਹੀਂ, ਕਿ ਜਦੋਂ ਤੱਕ ਕੋਈ ਗ੍ਰਿਫਤਾਰੀ ਨਹੀਂ ਸੀ ਹੋਈ, ਤੁਸੀਂ ਇਸ ਚੀਜ਼ ਨੂੰ, ਮਤਲਬ ਕਿ ਪੁਲਿਸ ਜਿਹੜੀ ਆ ਉਹ ਕਿਵੇਂ ਪ੍ਰੌੜਤਾ ਦੇ ਨਾਲ ਕਹਿਣ ਲੱਗ ਪਈ ਕਿ ਨਹੀਂ, ਕੋਈ ਰਾਜਸੀ ਐਂਗਲ ਨਹੀਂ ਹੈ, ਕੋਈ ਬੰਦਾ ਫੜੋ, ਇੰਟਰੋਗੇਸ਼ਨ ਹੋਵੇ, ਤੱਥ ਖੰਗਾਲੇ ਜਾਣ, ਪਰਿਵਾਰ ਦੀ, ਪੀੜਤਾਂ ਦੀ ਸੰਤੁਸ਼ਟੀ ਕਰਵਾਈ ਜਾਵੇ, ਤਦ ਤਾਂ ਆਪਾਂ ਕਹਿ ਸਕਦੇ ਹਾਂ ਕਿ ਠੀਕ ਹੈ ਜੀ, ਪਰਿਵਾਰ ਨੂੰ ਇਨਵੈਸਟੀਗੇਸ਼ਨ ਦਾ ਨਿਚੋੜ ਕੱਢ ਕੇ, ਕਿਉਂਕਿ ਸਾਰਿਆਂ ਦੇ ਸਾਹਮਣੇ ਇਨਵੈਸਟੀਗੇਸ਼ਨ ਦੇ ਸਿੱਟੇ ਨਹੀਂ ਰੱਖੇ ਜਾਂਦੇ, ਸਾਨੂੰ ਵੀ ਪਤਾ ਹੈ, ਪਰ ਪਰਿਵਾਰਾਂ ਨੂੰ ਸੱਦ ਕੇ ਵੱਡੇ ਆਫੀਸਰ ਜਿਹੜੇ ਹੁੰਦੇ ਨੇ, ਉਹ ਕਨਵਿੰਸ ਕਰ ਦਿੰਦੇ ਆ ਕਿ ਆਹ ਦੇਖੋ ਜੀ ਕਿ ਆਹ ਮਾਮਲਾ ਹੈ, ਤੁਸੀਂ ਹੁਣ ਜੋ ਮਰਜ਼ੀ ਸੋਚਣਾ ਸੋਚੀ ਚੱਲੋ। ਚਲੋ, ਉਹ ਵੀ ਆਪਾਂ ਮੰਨ ਲੈਂਦੇ, ਪਰ ਕੋਈ ਗ੍ਰਿਫਤਾਰੀ ਨਹੀਂ ਹੋਈ ਤੇ ਤੁਸੀਂ ਠੀਕ ਉਹੀ ਲਾਈਨ ਫੜ ਲਈ ਜਿਹੜੀ ਆਮ ਆਦਮੀ ਪਾਰਟੀ ਦੇ ਭੰਬੱਕੜਾਂ ਨੇ ਸ਼ੁਰੂਆਤੀ ਦੌਰ ਦੇ ਵਿੱਚ ਹੀ, ਸ਼ੁਰੂਆਤੀ ਦੌਰ ਦੇ ਵਿੱਚ ਹੀ ਮਤਲਬ ਕਿ ਤੁਸੀਂ ਕਹਿ ਦਿੱਤਾ ਕਿ ਹਾਂ ਬਾਈ, ਇਹ ਤਾਂ ਜੀ ਨਿੱਜੀ ਲੈਣ ਦੇਣ ਹੈ। ਨਿੱਜੀ ਲੈਣ ਦੇਣ ਹੋ ਸਕਦਾ, ਨਿੱਜੀ ਲੈਣ ਦੇਣ ਹੋ ਸਕਦਾ। ਇੱਕ ਸੱਜਣ ਨੇ ਉਹ ਕਹਿ ਰਿਹਾ ਕਿ ਪੂਰੀ ਪ੍ਰੈਸ ਕਾਨਫਰੰਸ ਤੂੰ ਸੁਣੀ ਨਹੀਂ, ਡੀਆਈਜੀ ਚਾਹਲ ਨੇ ਸਾਫ਼ ਕਿਹਾ ਕਿ ਸਾਡੇ ਕੋਲ ਗਵਾਹ ਹੈ ਜਿਸ ਦੇ ਅੱਗੇ ਇਹ ਹੋਇਆ, ਇਹ ਮਾਮਲਾ 5 ਲੱਖ ਰੁਪੀਸ ਦਾ, ਉਹ ਗਵਾਹ ਦੇ ਸਾਹਮਣੇ ਸਾਰਾ ਇਨਸੀਡੈਂਟ ਹੋਇਆ। ਬਿਲਕੁਲ, ਮੈਂ ਉਹੀ ਕਹਿ ਰਿਹਾ ਨਾ ਸਰ, ਮੈਂ ਉਹੀ ਕਹਿ ਰਿਹਾ। ਪਹਿਲੀ ਗੱਲ ਹੈ ਕਿ ਮੈਂ ਤੁਹਾਨੂੰ ਸਰ ਕਹਿ ਰਿਹਾ, ਤੁਸੀਂ ਮੈਨੂੰ ਤੂੰ ਕਹਿ ਸਕਦੇ ਹੋ ਜਾਂ ਜੋ ਮਰਜ਼ੀ ਕਹਿ ਸਕਦੇ ਹੋ, ਮੈਂ ਤੁਹਾਡੇ ਤੇ ਹੀ ਛੱਡਿਆ। ਮੈਂ ਉਹੀ ਤੇ ਕਹਿ ਰਿਹਾ, ਅੱਧਾ ਘੰਟਾ ਪਹਿਲਾਂ ਬੰਦਾ ਫੜਿਆ ਤੁਸੀਂ ਤੇ ਮੁੜ ਕੇ ਤੁਸੀਂ ਉਹਦਾ ਨਿਚੋੜ ਵੀ ਕੱਢ ਦਿੱਤਾ। ਠੀਕ ਹੈ, ਮੈਂ ਉਹ ਸਾਰੀ ਗੱਲ ਮੈਂ ਸੁਣੀ ਹੋਈ ਹੈ ਸਰ, ਪਰ ਮੇਰਾ ਮੰਨਣਾ ਇਹ ਆ ਕਿ ਐਸਐਸਪੀ ਨੇ ਤੇ ਪਹਿਲੇ ਦਿਨ ਹੀ ਕਹਿ ਦਿੱਤਾ ਬਿਨਾਂ ਗ੍ਰਿਫਤਾਰੀ ਤੋਂ। ਠੀਕ ਹੈ ਨਾ ਜੀ? ਜੇ ਮੰਨ ਲਓ ਮੌਕੇ ਦਾ ਗਵਾਹ ਆ, ਤਾਂ ਫਿਰ ਉੱਥੇ ਉਹਦਾ ਭਰਾ ਵੀ ਦਾਅਵਾ ਕਰ ਰਿਹਾ ਐਫਆਈਆਰ 'ਚ ਕਿ ਮੈਂ ਵੀ ਉੱਥੇ ਸੀਗਾ, ਮੈਂ ਵੀ ਉੱਥੇ ਸੀ। ਤੀਜਾ ਬੰਦਾ ਜਿਹੜਾ ਦੁਕਾਨ ਵਾਲਾ, ਉਹ ਵੀ ਉੱਥੇ ਆ। ਕੀ ਲੈਣ ਦੇਣ ਦਾ ਜੇ ਮਸਲਾ ਹੈ, ਮੈਂ ਇਹੀ ਗੱਲ ਤੇ ਆ ਰਿਹਾ ਸੀਗਾ ਸਰ, ਤੁਸੀਂ ਮੈਨੂੰ ਬਾਹੋਂ ਫੜ ਕੇ ਇੱਥੇ ਆਂਦਾ, ਪਹਿਲਾਂ ਹੀ ਲੈ ਆਂਦਾ, ਤੁਹਾਡਾ ਸ਼ੁਕਰੀਆ, ਤੁਹਾਡਾ ਸ਼ੁਕਰੀਆ। ਹੁਣ ਮੈਨੂੰ ਇਹ ਦੱਸੋ, ਮੰਨ ਲਓ ਲੈਣ ਦੇਣ ਤੋਂ ਕਤਲ ਹੋਇਆ, ਮੈਂ ਤਾਂ ਕਹਿ ਰਿਹਾ ਕਿ ਲੈਣ ਦੇਣ ਤੋਂ ਮੰਨ ਲਓ ਹੋਇਆ, ਲੈਣ ਦੇਣ ਤੋਂ ਕਤਲ ਹੋਇਆ, ਲੈਣ ਦੇਣ ਪਰੇ ਪੰਚਾਇਤਾਂ 'ਚ ਨਿਬੜਦੇ ਹੁੰਦੇ ਆ, ਲੈਣ ਦੇਣ ਥਾਣਿਆਂ ਕਟਾਣਿਆਂ 'ਚ, ਕਚਹਿਰੀਆਂ 'ਚ ਨਿਬੜਦੇ ਹੁੰਦੇ ਆ ਕਿ ਲੈਣ ਦੇਣ ਐਦਾਂ ਬਈ ਗੋਲੀਆਂ ਮਾਰ ਕੇ ਨਿਬੜਦੇ ਹੁੰਦੇ ਆ? ਕੀ ਤੁਸੀਂ ਇੱਕ ਕਤਲ ਨੂੰ ਇਸ ਬਹਾਨੇ, ਮੈਨੂੰ ਨਹੀਂ ਪਤਾ ਤੁਸੀਂ ਆਮ ਆਦਮੀ ਪਾਰਟੀ ਦੇ ਸਮਰਥਕ ਹੋ ਜਾਂ ਕੌਣ ਹੋ, I don't know, ਪਰ ਕੀ ਤੁਸੀਂ ਇੱਕ ਕਤਲ ਨੂੰ ਜਸਟੀਫਾਈ ਕਰ ਰਹੇ ਹੋ? ਬਿਲਕੁਲ, ਮਤਲਬ ਕਿ ਭਾਈ, ਜਿੱਦਾਂ ਭੰਬੱਕੜ ਕਰਨ ਲੱਗ ਪਏ ਕਿ ਨਹੀਂ, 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 ਨਹੀਂ ਜੀ, ਇਹ ਤੇ ਲੈਣ ਦੇਣ ਹੈ। ਬਿਲਕੁਲ ਲੈਣ ਦੇਣ ਹੋ ਸਕਦਾ ਹੈ, ਲੈਣ ਦੇਣ ਹੋ ਸਕਦਾ ਹੈ, ਪਰ ਉਸ ਲੈਣ ਦੇਣ ਦਾ ਕੀ ਪਰਿਵਾਰ ਨੂੰ ਨਹੀਂ ਸੀ ਪਤਾ? ਉਸ ਲੈਣ ਦੇਣ ਦਾ ਕੀ ਨਜ਼ਦੀਕੀ ਮਿੱਤਰਾਂ ਨੂੰ ਜਾਂ ਪਿੰਡ 'ਚ ਨਹੀਂ ਸੀ ਪਤਾ? ਕੋਈ ਪਰੇ ਪੰਚਾਇਤ ਹੁੰਦੀ ਆ, ਯਾਰਾਂ ਬੇਲੀਆਂ ਦਾ ਜੇ ਮਸਲਾ ਸੀਗਾ, ਤਾਂ ਗੱਲ ਇਹ ਆ ਕਿ ਤੁਸੀਂ ਇੱਕ ਕਤਲ ਨੂੰ ਯਾਰ ਮਤਲਬ ਕਿ ਜਸਟੀਫਾਈ ਕਰਨ ਲੱਗ ਪਏ ਹੋ। ਮੈਂ ਇਹੀ ਤਾਂ ਕਹਿ ਰਿਹਾ, ਮੰਨ ਲਓ ਲੈਣ ਦੇਣ ਵੀ ਆ, ਉਸ ਬੰਦੇ ਨੂੰ ਥ੍ਰੈਟ ਸੀ, ਬੰਦੇ ਪਹਿਲਾਂ ਮਾਰਨ ਆਏ, ਚਲੋ ਇਹ ਲੈਣ ਦੇਣ ਸੀ। ਫਿਰ ਪਹਿਲਾਂ ਜਿਹੜੇ ਬੰਦੇ ਫੜੇ ਸੀਗੇ ਇਸ ਬੰਦੇ ਨੂੰ, ਸੁਖਵਿੰਦਰ ਨੂੰ ਮਾਰਨ ਵਾਸਤੇ, ਉਹ ਕਾਹਦੇ ਲਈ ਆਏ ਸਨ? ਸਵਾਲ ਇਹ ਵੀ ਪੈਦਾ ਹੋ ਜਾਏਗਾ ਸਰ, ਇਹ ਵੀ ਤੇ ਸਵਾਲ ਪੈਦਾ ਹੋਏਗਾ ਨਾ, ਨੰਬਰ 1। ਨੰਬਰ 2, ਮੰਨ ਲਓ ਲੈਣ ਦੇਣ ਸੀ, ਤਾਂ ਕੀ ਅਸੀਂ ਇਸ ਨੂੰ ਲਾਅ ਐਂਡ ਆਰਡਰ ਦਾ ਜਾਂ ਸਾਡੇ ਪੰਜਾਬ ਦੇ ਜੋ ਪੇਂਡੂ ਭਾਈਚਾਰੇ ਦਾ ਇਹ ਜਿਹੜਾ ਇਸ ਵੇਲੇ ਅਸੀਂ ਦ੍ਰਿਸ਼ ਦੇਖ ਰਹੇ ਹਾਂ, ਕੀ ਸਾਡੇ ਲਈ ਇਹ ਦਿਲ ਕੰਬਾਊ ਨਹੀਂ ਹੈ ਕਿ ਕੋਈ ਬੰਦਾ ਕਿਤੇ ਬੈਠਾ ਹੈ, ਕੋਈ ਬੰਦਾ ਆਉਂਦਾ ਹੈ, ਆ ਕੇ ਫਾਇਰ ਮਾਰ ਕੇ ਆਸਾਨੀ ਨਾਲ ਨਿਕਲ ਜਾਂਦਾ ਹੈ ਤੇ ਇਹ ਕਹਿ ਦਿੱਤਾ ਜਾਂਦਾ ਲੈਣ ਦੇਣ? ਪਿੰਡਾਂ ਦੇ ਵਿੱਚ ਆਪਣੇ ਤੇ ਮੇਰੇ ਖਿਆਲ ਦੇ ਨਾਲ 80 ਤੋਂ 90% ਘਰਾਂ ਦਾ ਲੈਣ ਦੇਣ ਚੱਲਦਾ। ਇਹਦਾ ਮਤਲਬ ਹੈ ਕਿ ਆੜ੍ਹਤੀਏ ਨਾਲ ਤੁਹਾਡਾ ਲੈਣ ਦੇਣ ਦਾ ਰੌਲਾ ਤੇ ਜਾ ਕੇ ਆੜ੍ਹਤੀਏ ਨੂੰ ਫਾਇਰ ਮਾਰ ਦਿਓਗੇ, ਜਾਂ ਆੜ੍ਹਤੀਏ ਨੇ ਤੁਹਾਡੇ ਤੋਂ ਲੈਣਾ ਤੇ ਆਪਾਂ ਕਹਿ ਦਈਏ ਵੀ ਹਾਂ ਲੈਣ ਦੇਣ ਸੀ, ਆੜ੍ਹਤੀਏ ਨੇ ਆ ਕੇ ਫਾਇਰ ਮਾਰਤਾ? ਕੋਈ ਅਕਲ ਵਾਲੀ ਗੱਲ ਕਰੋ। ਮੈਂ ਤੁਹਾਨੂੰ ਦੱਸਾਂ, ਤੁਸੀਂ ਬਿਲਕੁਲ ਕੁਰਾਹੇ ਪੈ ਚੁੱਕੇ ਜੇ। ਤੁਸੀਂ ਇਹ ਵੇਖੋ ਕਿ ਇੱਕ ਛੇਹਰਟਾ ਦੇ ਵਿੱਚ ASI ਮਰਿਆ ਸੀਗਾ, ASI ਮਰਿਆ ਸੀਗਾ, ਨਾਂ ਜੁੜਿਆ ਅਕਾਲੀ ਦਲ ਦੇ ਵਰਕਰਾਂ ਦਾ, ਅਕਾਲੀ ਦਲ ਦੇ ਵਰਕਰਾਂ ਦਾ ਉਹਦੇ 'ਚ ਨਾਂ ਆ ਗਿਆ, ਕਿਹੜਾ ਸੀ ਰਾਣਾ ਕਿ ਕਿਹੜਾ। ਉਸ ਤੋਂ ਬਾਅਦ ਅਕਾਲੀ ਦਲ ਦਾ ਪਤਨ ਸਟਾਰਟ ਹੋ ਗਿਆ। ਤੇ ਤੁਸੀਂ ਉਦੋਂ ਕੀ ਕਿਹਾ ਸੀਗਾ ਇਹਨਾਂ ਲੋਕਾਂ ਨੇ? ਇਹਨਾਂ ਲੋਕਾਂ ਨੇ ਜਿਹੜੇ ਅੱਜ ਆਮ ਆਦਮੀ ਪਾਰਟੀ ਦੇ ਸਮਰਥਕ ਆ, ਇਹਨਾਂ ਨੇ ਉਸ ਵੇਲੇ ਕਿਹਾ ਸੀ ਕਿ ਨਹੀਂ, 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 ਨਹੀਂ ਜੀ, ਇਹ ਕੋਈ ਇਹਨਾਂ ਦਾ ਨਿੱਜੀ ਮਾਮਲਾ ਸੀਗਾ ਛੇੜਛਾੜ ਦਾ ਜਾਂ ਜੋ ਵੀ ਹੈ, ਇਹਦੇ 'ਚ ਕੋਈ ਪਾਰਟੀ ਦਾ ਥੋੜ੍ਹੀ ਐਂਗਲ ਹੈ, ਕੋਈ ਸਿਆਸੀ ਐਂਗਲ ਥੋੜ੍ਹੀ। ਤੁਸੀਂ ਸਿਆਸੀ ਐਂਗਲ ਦਿੱਤੇ ਨੇ, ਤੁਸੀਂ ਸਿਆਸੀ ਐਂਗਲ ਦਿੱਤੇ ਨੇ। ਜਲਾਲ ਉਸਮਾ ਕਾਂਡ ਦਾ ਆਹ ਜਿਹੜਾ ਫੈਸਲਾ ਹੈ, ਇਹਦੇ ਵਿੱਚ ਵੀ ਇਹੀ ਚੀਜ਼ ਜੋੜੀ ਗਈ ਸੀਗੀ ਨਾ ਉਸ ਵੇਲੇ ਕਿ ਇੱਦਾਂ ਹੋਇਆ ਜੀ, ਉੱਦਾਂ ਹੋਇਆ, ਅਕਾਲੀਆਂ ਦੇ ਰਾਜ 'ਚ ਹੋਇਆ। ਤਾਂ ਕ੍ਰਾਈਮ ਨੂੰ ਕ੍ਰਾਈਮ ਦੇ ਚਸ਼ਮੇ ਨਾਲ ਹੀ ਦੇਖਿਆ ਜਾਏਗਾ ਸਰ। ਫਿਰ ਬੇਅਦਬੀਆਂ ਦਾ ਮਾਮਲਾ ਜਿਹੜਾ ਹੈ, ਉਹ ਕਿਵੇਂ ਆਪਾਂ ਕਿਸੇ ਇੱਕ ਲੀਡਰ ਦੇ ਨਾਮ ਨਾਲ ਜੋੜ ਸਕਦੇ ਹਾਂ ਸਰ? ਤਾਂ ਗੱਲ ਸਾਹਿਬ ਇਹ ਹੈ ਕਿ ਜਦੋਂ ਦੋ ਬੰਦੇ ਪਹਿਲਾਂ ਫੜੇ ਗਏ ਸੀ, ਕੀ ਉਹ ਵੀ ਲੈਣ ਦੇਣ ਦਾ ਮਸਲਾ ਸੀ? ਜੇ ਉਦੋਂ ਲੈਣ ਦੇਣ ਦਾ ਮਸਲਾ ਨਹੀਂ ਸੀ, ਦੁਸ਼ਮਣੀ ਦਾ ਮਸਲਾ ਸੀਗਾ, ਠੀਕ ਹੈ ਨਾ ਜੀ, ਫਿਰ ਪੁਲਿਸ ਨੇ ਇਸ ਬੰਦੇ ਨੂੰ ਪ੍ਰੋਟੈਕਟ ਕਰਨ ਦਾ ਯਤਨ ਕਿਉਂ ਨਹੀਂ ਕੀਤਾ? ਇਹ ਕਹਿ ਰਹੇ ਨੇ ਜੀ ਕਿ ਅਸੀਂ ਹੁਣ, ਅੱਛਾ, ਇਹ ਸਿੱਟਾ ਤਾਂ ਕੱਢ ਦਿੱਤਾ ਕਿ ਸਿਆਸੀ ਐਂਗਲ ਕੋਈ ਨਹੀਂ, ਚਲੋ ਠੀਕ ਆ, ਪਰ ਜਦੋਂ ਕੁਲਦੀਪ ਚਾਹਲ ਜੀ ਤੋਂ ਪੁੱਛਿਆ ਜਾਂਦਾ ਹੈ, ਕੁਲਦੀਪ ਚਾਹਲ ਜੀ ਤੋਂ ਪੁੱਛਿਆ ਜਾਂਦਾ ਹੈ ਕਿ ਕੀ ਇਸ ਬੰਦੇ ਨੇ ਤੁਹਾਡੇ ਤੋਂ ਸਿਕਿਉਰਿਟੀ ਮੰਗੀ ਸੀ, ਉਹ ਕਹਿੰਦੇ ਜੀ ਚੈੱਕ ਕਰਕੇ ਦੱਸਣਾ ਪਵੇਗਾ ਕਿ ਲਿਖਤੀ ਦਿੱਤਾ ਹੈ ਕਿ ਨਹੀਂ ਦਿੱਤਾ। ਹਾਲਾਂਕਿ ਵੈਪਨ ਤੇ ਉਹਨਾਂ ਨੇ ਕਲੀਅਰ ਕਰ ਦਿੱਤਾ ਹੈ ਕਿ ਵੈਪਨ ਜਿਹੜਾ ਹੈ ਉਹ ਜ਼ਬਤ ਨਹੀਂ ਸੀ ਕੀਤਾ ਗਿਆ, ਬਲਕਿ NOC ਕਟਵਾ ਕੇ ਵੈਪਨ ਵੇਚਣ ਵਾਸਤੇ ਇਹਨਾਂ ਨੇ ਮਤਲਬ ਕਿ ਅੱਗੇ ਆਪਦੀ ਕਾਰਵਾਈ ਕੀਤੀ ਆ ਤੇ ਕੋਈ ਦੂਸਰਾ ਨਵਾਂ ਵੈਪਨ ਲੈਣ ਵਾਸਤੇ ਅਪਲਾਈ ਨਹੀਂ ਕੀਤਾ।
ਠੀਕ ਹੈ ਨਾ ਜੀ? ਸੋ ਹੁਣ ਆ ਜਾਈਏ ਲੈਣ ਦੇਣ ਤੇ। ਬਈ ਪਰਿਵਾਰ ਵਾਲੇ ਜਾਂ ਨੇੜਲੇ ਜਾਂ ਜਿਹੜੇ ਪਿੰਡ ਦੇ ਬੰਦੇ, ਉਹ ਤੇ ਇਹ ਦੱਸਦੇ ਸੀ ਕਿ ਇਸ ਬੰਦੇ ਦਾ ਡਰੱਗ ਛਡਵਾਇਆ ਇਸ ਬੰਦੇ ਨੇ ਇੱਕ ਵਾਰੀ, ਫਿਰ ਇਹਦਾ ਇਲਾਜ ਕਰਵਾਇਆ, ਕੋਠੇ ਤੋਂ ਡਿੱਗ ਪਿਆ ਸੀ। ਮਤਲਬ ਲੋਕੀ ਇਹ ਕਹਿੰਦੇ, ਉਹਦੇ ਪਿੰਡ ਦੇ ਇੱਕ ਗੱਲ ਕਹਿੰਦੇ ਆ ਕਿ ਉਹ ਬੰਦਾ ਯਾਰ ਗੁਲੇਲ ਖਰੀਦਣ ਤੱਕ ਦੀ ਹੈਸੀਅਤ ਨਹੀਂ ਸੀ ਰੱਖਦਾ, ਵੀ ਸਾਰੀ ਪ੍ਰਾਪਰਟੀ ਵਗੈਰਾ ਜਿਹੜੀ ਆ ਉਹ ਉਹਦੀ ਜਾਂਦੀ ਲੱਗੀ ਸੀਗੀ। ਮਤਲਬ ਇਹ ਆ ਕਿ ਲੈਣ ਦੇਣ ਠੀਕ ਹੈ, ਯਾਰਾਂ ਦੋਸਤਾਂ 'ਚ ਹੋ ਸਕਦਾ ਹੈ, ਮੈਂ ਇਸ ਗੱਲ ਤੋਂ ਇਨਕਾਰੀ ਨਹੀਂ ਹਾਂ, ਪਰ ਇਹਨੇ ਵੀ ਕਿੰਨੇ ਅਹਿਸਾਨ ਕੀਤੇ ਸਨ ਬੰਦੇ ਤੇ। ਕੀ ਇਸ ਲਿਹਾਜ਼ ਨਾਲ ਵੀ ਆ ਜਾਓ ਕਿ ਕੀ ਸਾਡੇ 'ਚ ਇਨਸਾਨੀਅਤ ਮਰ ਗਈ ਆ? ਕੀ ਸਾਡੇ 'ਚ ਯਾਰੀ ਦੋਸਤੀ ਮਰ ਗਈ ਆ ਯਾਰ? ਮੰਨ ਲਓ ਮੇਰੇ ਤੇ ਕਿਸੇ ਨੇ ਗੁਣ ਕੀਤਾ, ਮੇਰੇ ਤੇ ਮੰਨ ਲਓ ਕਿਸੇ ਨੇ ਅਹਿਸਾਨ ਕਰ ਦਿੱਤਾ, ਬਹੁਤ ਵੱਡਾ ਅਹਿਸਾਨ ਕੀਤਾ, ਜ਼ਿੰਦਗੀ ਬਚਾਈ ਆ, ਕਿਸੇ ਮੌਕੇ ਤੇ ਆ ਕੇ 2-4 ਲੱਖ ਦਾ ਜਾਂ ਕਿਤੇ ਕੋਈ ਕੁਝ ਹਜ਼ਾਰ ਦਾ ਸਾਡਾ ਹੈ ਵੀ ਆ, ਤਾਂ ਕੀ ਮੈਂ ਉਸ ਅਹਿਸਾਨ ਨੂੰ ਭੁਲਾ ਕੇ ਆ ਕੇ ਬੰਦੇ ਨੂੰ ਫੈਰ ਮਾਰ ਦੂੰਗਾ ਯਾਰ? 6 ਫੁੱਟਾ ਬੰਦਾ ਮਾਰ ਦੂੰਗਾ? ਲੱਖ ਦੀ ਲਾਹਨਤ ਹੈ ਸਰ, ਲੱਖ ਦੀ ਲਾਹਨਤ ਹੈ ਇਸ ਤਰ੍ਹਾਂ ਦੇ ਕੇਸਾਂ ਨੂੰ ਜਸਟੀਫਾਈ ਕਰਨ ਵਾਲਿਆਂ ਤੇ, ਤੇ ਲੱਖ ਦੀ ਲਾਹਨਤ ਹੈ ਇਹੋ ਜਿਹੀ ਸੋਚ ਰੱਖਣ ਵਾਲੇ ਬੰਦਿਆਂ ਤੇ ਕਿ ਜਿਹੜੇ ਬੰਦੇ ਨੇ ਤੈਨੂੰ ਇਲਾਜ ਦਿੱਤਾ ਹੋਵੇ ਜਾਂ ਤੇਰੇ ਲਈ ਇੰਨਾ ਕੁਝ ਕੀਤਾ ਹੋਵੇ, ਜਿਵੇਂ ਪਰਿਵਾਰ ਵਾਲੇ ਜਾਂ ਨੇੜਲੇ ਦੱਸਦੇ ਸੀਗੇ ਕਿ ਬਹੁਤ ਕੀਤਾ ਕਰਾਇਆ ਬੰਦੇ ਦਾ। ਯਾਰ, ਗੁਣ ਤੇ ਇੱਕ ਹੀ ਕਰੇ ਕੀਤਾ ਹੋਵੇ ਨਾ ਕਿਸੇ ਨੇ, ਕਿ ਡਿੱਗੇ ਪਏ ਨੂੰ ਕਿਤੇ ਪਾਣੀ ਦਾ ਘੁੱਟ ਪਿਆਇਆ ਹੋਵੇ, ਤੇ ਜਿਹੜਾ ਜਾਗਦੀ ਜ਼ਮੀਰ ਵਾਲਾ ਬੰਦਾ ਸਾਰੀ ਜ਼ਿੰਦਗੀ ਉਹਦਾ ਅਹਿਸਾਨ ਨਹੀਂ ਭੁੱਲਦਾ। ਮਤਲਬ ਕਿ ਯਾਰ ਮਾਰ ਵੀ ਹੋ ਗਈ, ਲੈਣ ਦੇਣ ਦੇ ਮਾਮਲੇ 'ਚ ਕਤਲ ਵੀ ਹੋ ਗਿਆ, ਅਸੀਂ ਲਕੀਰ ਦੇ ਫਕੀਰ ਕਹਿ ਰਹੇ ਹਾਂ ਕਿ ਹਾਂ ਜੀ, ਉਹਨਾਂ ਦਾ ਨਿੱਜੀ ਲੈਣ ਦੇਣ ਸੀ। ਯਾਰ, ਹੋ ਸਕਦਾ, ਪਰ ਤੁਸੀਂ ਕਤਲ ਨੂੰ ਜਸਟੀਫਾਈ ਕਿਵੇਂ ਕਰ ਸਕਦੇ ਹੋ? ਠੀਕ ਆ, ਸਿਆਸੀ ਐਂਗਲ ਆਪਾਂ ਕਹਿ ਰਹੇ ਹਾਂ ਕਿ ਅਸੀਂ ਨਹੀਂ ਕਹਿੰਦੇ, ਪਰ ਜਾਂਚ ਪੜਤਾਲ ਹਾਲੇ ਜਦੋਂ ਪੂਰੀ ਨਿਕਲੇਗੀ ਕਿ ਹੋ ਸਕਦਾ ਕਿ ਪਰਿਵਾਰ ਜਿਹੜਾ ਹੈ ਕੋਰਟ ਦੇ ਵਿੱਚ ਜਾ ਕੇ ਕਿਸੇ ਸੈਂਟਰਲ ਏਜੰਸੀ ਤੋਂ ਜਾਂਚ ਦੀ ਮੰਗ ਕਰੇ ਕੱਲ੍ਹ ਨੂੰ। ਹੋ ਸਕਦਾ ਉਸ ਬੰਦੇ ਨੂੰ ਲੈਣ ਦੇਣ ਦਾ ਜੋ ਹੈ ਮੈਟਰ, ਉਹਦੇ 'ਚ ਉਕਸਾ ਦਿੱਤਾ ਗਿਆ ਹੋਵੇ। ਉਂਗਲਾਂ ਵਾਲੇ ਪਿੰਡਾਂ 'ਚ ਬਥੇਰੇ ਹੁੰਦੇ ਆ, ਹੋ ਸਕਦਾ ਹੈ, ਠੀਕ ਹੈ ਨਾ? ਸੋ ਜਾਂਚ ਦਾ ਵਿਸ਼ਾ ਤੇ ਇਹ ਹੋਣਾ ਚਾਹੀਦਾ ਕਿ ਵੈਪਨ ਕਿਵੇਂ ਲਿਆਂਦੇ ਉਹਨੇ, ਕਿੰਨੇ ਪੈਸੇ ਦਿੱਤੇ, ਕਿੰਨੇ ਇੰਤਜ਼ਾਮ ਕੀਤਾ, ਕਿਹੜੇ ਬੰਦੇ ਨੇ ਵੈਪਨ ਦੇ ਵਪਾਰੀ ਨੂੰ ਮਿਲਵਾਇਆ। ਔਰ ਅੱਜ ਦੀ ਤਰੀਕ ਦੇ ਵਿੱਚ ਸਾਨੂੰ ਇਹਨਾਂ ਗੱਲਾਂ ਦਾ ਖਿਆਲ ਰੱਖਣਾ ਪਊਗਾ। ਇੱਕ ਤੇ ਲਾਅ ਐਂਡ ਆਰਡਰ ਦੇ ਲਿਹਾਜ਼ ਨਾਲ ਇਸ ਕਤਲ ਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ, ਸੈਕੰਡ ਯਾਰ ਮਾਰ ਦੇ ਲਿਹਾਜ਼ ਨਾਲ, ਥਰਡ ਲੈਣ ਦੇਣ ਦੇ ਲਿਹਾਜ਼ ਨਾਲ, ਫੋਰਥ ਕਿ ਤੁਹਾਡੇ ਕੋਲ ਅਸਲਾ ਮੰਡੀ ਬਣੀ ਪਈ ਆ ਪੰਜਾਬ। ਲਓ, ਮੈਂ ਦਾਅਵੇ ਨਾਲ ਕਹਿਣਾ ਕਿ ਫੁੱਲ ਚੈਕਿੰਗ ਕਰ ਦਿਓ ਰੋਡਾਂ ਤੇ, ਇੱਕ ਦਿਨ ਫੁੱਲ ਚੈਕਿੰਗ ਕਰ ਦਿਓ, ਮੇਰੇ ਸਮੇਤ ਤਮਾਮ ਜਿੰਨੇ ਯਾਤਰੂ ਆ ਸਾਰੇ ਚੈੱਕ ਕਰ ਲਓ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨੇ ਲੋਕਾਂ ਦੇ ਡੱਬ 'ਚ ਅਸਲੇ ਲੱਗੇ ਆ।
ਲੋਕ ਮੂੰਹੋਂ ਮੂੰਹ ਕਹਿੰਦੇ ਆ, 30 ਲੈਣਾ ਹੈ, ਕਿਹੜਾ ਲੈਣਾ ਹੈ, ਦੱਸ, ਇੰਨੇ ਹਜ਼ਾਰ 'ਚ ਇੱਥੇ ਪਹੁੰਚਦਾ ਕਰ ਦਿਆਂਗੇ। ਸਰ, ਮੰਡੀ ਬਣ ਚੁੱਕਾ ਹੈ ਤੇ ਅਸਲਾ ਲਾਇਸੈਂਸ ਤੁਸੀਂ ਕਿਸੇ ਨੂੰ ਦੇ ਨਹੀਂ ਰਹੇ। ਅਸਲਾ ਲਾਇਸੈਂਸ ਤੁਸੀਂ ਕੱਢ ਨਹੀਂ ਰਹੇ, ਉਹ ਰੋਕ ਰਹੇ ਹੋ। ਜਿਹੜੇ ਸਿਵਿਲੀਅਨ ਆ, ਜੇ ਉਹ ਸਰਕਾਰ ਤੋਂ ਲਗਭਗ ਲੱਖ ਰੁਪਈਆ ਭਰ ਕੇ ਵੈਪਨ ਦਾ ਲਾਇਸੈਂਸ ਮੰਗ ਰਹੇ, ਉਹ ਤੁਸੀਂ ਰੋਕਤੇ ਆ ਵਰਬਲੀ ਕਿ ਨਹੀਂ, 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 ਇੰਨੇ ਲਾਇਸੈਂਸ ਨਹੀਂ ਬਣਾਉਣ ਦੇਣੇ ਆਪਾਂ ਪੰਜਾਬੀਆਂ ਨੂੰ, ਪਰ ਨਜਾਇਜ਼ ਜਿੰਨੇ ਮਰਜ਼ੀ ਚੱਕ ਲਓ। ਫਿਰ ਕੱਲ੍ਹ ਨੂੰ ਇਹੀ ਹੋਏਗਾ ਸਾਹਿਬ, ਜੇ ਇੱਦਾਂ ਮੰਡੀ ਬਣੀ ਰਹੀ ਨਾ, ਤਾਂ ਫਿਰ ਸੇਫਟੀ ਵਾਸਤੇ ਬਹੁਤ ਦੂਰ ਤੱਕ ਜਾਂਦਾ ਬੰਦਾ। ਲਾਇਸੈਂਸ ਨਹੀਂ ਦਿਓਗੇ ਤਾਂ ਫਿਰ ਅਗਲਾ ਵੀ, ਜੇ ਦੂਜਾ ਮਾਰਨ ਵਾਲਾ ਚੱਕੀ ਫਿਰਦਾ, ਤਾਂ ਫਿਰ ਬਚਣ ਵਾਲਾ ਵੀ ਉਦੋਂ ਤਕੜਾ ਲੈ ਆਊਗਾ ਕਿ ਯਾਰ ਆ ਜਾ ਫਿਰ ਤੂੰ, ਤੇਰੇ ਕੋਲ ਨਜਾਇਜ਼ ਆ ਤਾਂ ਮੇਰੇ ਕੋਲ ਵੀ ਨਜਾਇਜ਼ ਆ, ਫਿਰ ਦੇਖੀ ਜਾਊਗੀ। ਸੋ ਗੱਲ ਇਹ ਹੈ ਕਿ ਇਹ ਬਚਕਾਨਾ ਗੱਲਾਂ ਹੁੰਦੀਆਂ ਨੇ। ਸਾਨੂੰ ਇਸ ਮਾਮਲੇ ਨੂੰ ਲਾਅ ਐਂਡ ਆਰਡਰ ਨਾਲ ਜੋੜ ਕੇ ਦੇਖਣਾ ਹੀ ਪਵੇਗਾ। ਠੀਕ ਹੈ ਜੀ। ਯਾਰ ਮਾਰ, ਇਹ ਵੀ ਜਿਹੜਾ ਹੈ ਜੀ, ਇਹ ਵੀ ਇੱਕ ਬਹੁਤ ਵੱਡਾ ਵਿਸ਼ਾ ਹੈ ਕਿ ਲੈਣ ਦੇਣ ਯਾਰ ਕਿੱਡਾ ਕੁ ਲੈਣ ਦੇਣ ਸੀ। ਜਿਹੋ ਜਿਹੀ ਉਹ ਬੰਦੇ ਦੀ ਆਪਾਂ ਸੂਬਾ ਸੁਣੀ ਹੈ, ਜਿਹੋ ਜਿਹਾ ਬੰਦੇ ਦਾ ਸਰਕਲ ਹੈ, 4-5 ਲੱਖ ਰੁਪਈਆ ਤੇ ਮੈਨੂੰ ਲੱਗਦਾ ਉਹ ਬੰਦਾ ਖੜਾ ਖੜੋਤਾ ਪੈਦਾ ਕਰ ਸਕਦਾ। ਜਿੰਨਾ ਉਹਦਾ ਮੈਂ ਦੇਖਿਆ ਯਾਰਾਂ ਬੇਲੀਆਂ ਦਾ ਨੈਟਵਰਕ ਹੈ, ਜਿੰਨੇ ਲੋਕ ਰੋਣ ਵਾਲੇ ਆ, ਜਿੰਨੇ ਲੋਕ ਨਾਲ ਖਲੋਣ ਵਾਲੇ ਆ, 5-10 ਲੱਖ ਰੁਪਈਆ ਤਾਂ ਉਹਦੇ ਵਾਸਤੇ ਕੋਈ ਅਹਿਮੀਅਤ ਨਹੀਂ ਸੀ ਰੱਖਦਾ। ਪਰ ਇਹ ਪੰਚਾਇਤ ਵਾਲਾ ਬੰਦਾ, ਤੁਸੀਂ ਕਿਤੇ ਥਾਣੇ ਜਾ ਕੇ ਦਰਖਾਸਤ ਦੇ ਕੇ ਵੀ ਇਹੋ ਜਿਹੇ ਬੰਦੇ ਨੂੰ ਖਿਚਾਈ ਕਰਵਾ ਸਕਦੇ ਹੋ, ਕਿਉਂਕਿ ਸਰਕਾਰ ਤਾਂ ਉਹਦੇ ਉਲਟ ਹੈ। ਥਾਣਿਓਂ ਤੁਸੀਂ ਆਰਾਮ ਨਾਲ ਪੈਸੇ ਕਢਵਾ ਸਕਦੇ ਹੋ। ਸੋ ਪਲੀਜ਼ ਮੇਰੀ ਬੇਨਤੀ ਹੈ ਕਿ ਜਿਹੜੇ ਲੋਕ ਇਹੋ ਜਿਹੇ ਮਾਮਲੇ 'ਚ ਲੈਣ ਦੇਣ ਦੇ ਨਾਮ ਤੇ ਜਿਹੜੇ ਆ ਨਾ, ਉਹ ਡਿਫੈਂਡ ਕਰ ਰਹੇ ਆ, ਜਸਟੀਫਾਈ ਕਰ ਰਹੇ ਆ, ਕੱਲ੍ਹ ਨੂੰ ਤੁਹਾਡੇ ਨਾਲ ਇੱਦਾਂ ਹੋ ਗਿਆ ਨਾ, ਤਾਂ ਬਹਾਨੇ ਤਾਂ 36 ਹੁੰਦੇ ਆ। ਕਿਤੇ ਕੁੜੀ ਦਾ ਨਿਕਲ ਆਉਂਦਾ, ਜਨਾਨੀ ਦਾ ਨਿਕਲ ਆਉਂਦਾ, ਕਿਤੇ ਜ਼ਮੀਨ ਦਾ ਨਿਕਲ ਆਉਂਦਾ, ਕਿਤੇ ਲੈਣ ਦੇਣ ਦਾ ਨਿਕਲ ਆਉਂਦਾ, ਫਿਰ ਤੁਹਾਡੇ ਮਾਮਲੇ ਨੂੰ ਵੀ ਜਸਟੀਫਾਈ ਇੱਦਾਂ ਦੂਜੇ ਕਰਨਗੇ। ਸੋ ਕਤਲ ਕਤਲ ਹੈ, ਬਹੁਤ ਮਾੜਾ ਹੈ, ਮੰਦਭਾਗਾ। ਮੈਂ ਨਹੀਂ ਕਹਿੰਦਾ ਕਿ ਕਿਸੇ ਵਿਧਾਇਕ ਨੇ ਕਰਵਾਇਆ, ਕਿਸੇ ਨਹੀਂ, ਉਹ ਜਾਂਚ ਪੜਤਾਲ ਵਿਸ਼ਾ, ਪਰ ਜਾਂਚ ਪੜਤਾਲ ਕਿਸ ਤਰ੍ਹਾਂ ਦੀ ਹੋ ਰਹੀ ਹੈ, ਉਹ ਇੱਕ ਸੋਚਣ ਦਾ ਵਿਸ਼ਾ ਹੈ। ਤੇ ਸਾਡੇ ਪੰਜਾਬ 'ਚ ਕੀ ਹੋ ਰਿਹਾ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਲਾਇਸੈਂਸ ਤਾਂ ਮੇਰੇ ਮਿੱਤਰ ਦਾ ਵੀ ਰੋਕੀ ਬੈਠੇ ਨੇ। ਹਾਂਜੀ, ਹਾਂ, ਬਿਲਕੁਲ, ਇਹ ਬੜੀ ਵੱਡੀ ਇੱਕ ਪ੍ਰੋਬਲਮ ਹੈ ਕਿ ਨਜਾਇਜ਼ ਅਸਲਾ ਪੰਜਾਬ ਦੇ ਵਿੱਚ ਵਾਧੂ ਆ, ਜਿੰਨਾ ਮਰਜ਼ੀ ਲੈ ਲਓ, ਜਿੰਨਾ ਮਰਜ਼ੀ ਜਿੱਥੋਂ ਮਰਜ਼ੀ ਮੰਗਵਾ ਲਓ। ਠੀਕ ਹੈ ਜੀ, ਜਿੰਨਾ ਮਰਜ਼ੀ। ਆ ਕਿੰਨੀਆਂ ਖੇਪਾਂ ਆ ਸਾਡੇ ਵਾਲਿਆਂ ਨੇ, ਆ ਸਾਡੇ ਕਬਰ ਵਾਲਾ ਲੰਬੀ ਥਾਣਾ ਡੇਲੀ ਮੇਰੇ ਖਿਆਲ ਦੇ ਨਾਲ ਜੇ ਤੁਸੀਂ ਵੇਖੋਗੇ ਤਾਂ ਜਿੱਦਾਂ ਆਉਂਦੀ ਨਾ ਖਬਰ ਕਿ ਇੰਨਾ ਨਸ਼ਾ ਬਰਾਮਦ, ਇੰਨਾ ਨਸ਼ਾ ਬਰਾਮਦ, ਸਾਡੇ ਇਹਨਾਂ ਥਾਣਿਆਂ ਚੋਂ ਮਹੀਨੇ 'ਚ ਮੈਨੂੰ ਲੱਗਦਾ ਦੋ ਚਾਰ ਖਬਰਾਂ ਇੱਦਾਂ ਦੀਆਂ ਆ ਜਾਂਦੀਆਂ, ਕਿਉਂਕਿ ਇੰਟਰ ਸਟੇਟ ਥਾਣੇ ਆ ਇਹ ਬਾਰਡਰ ਤੇ।
ਕਬਰ ਵਾਲਾ, ਲੰਬੀ, ਸਰਵਨ ਖੂਈਆਂ, ਇਹ ਥਾਣੇ ਆ। ਤਾਂ ਇੱਧਰੋਂ ਆਉਂਦੇ, ਉੱਧਰੋਂ ਆਉਂਦੇ, ਪਤਾ ਨਹੀਂ ਕਿੰਨੇ ਕੁ ਵੈਪਨ ਆ। ਮੇਰੇ ਖਿਆਲ ਦੇ ਨਾਲ ਸਾਡੀ ਮਲੋਟ ਪੁਲਿਸ ਜਿਹੜੀ, ਮਲੋਟ ਤੇ ਲੰਬੀ ਡਿਵੀਜ਼ਨ ਦੀ ਪੁਲਿਸ ਆ, ਪੰਜ ਛੇ ਰਿਕਵਰੀਆਂ ਨੇ ਇਹਨਾਂ ਦੀਆਂ ਵੈਪਨਾਂ ਦੀਆਂ ਆ ਪਿਛਲੇ ਕੁਝ ਦਿਨਾਂ ਦੀਆਂ। ਅਸੀਂ ਸਾਰਾ ਕੁਝ ਯਾਦ ਰੱਖਦੇ ਹਾਂ, ਠੀਕ ਹੈ ਨਾ? ਤਾਂ ਹੁਣ ਦੂਜਿਆਂ ਦਾ ਵੀ ਅਸਲਾ ਖੋਲ੍ਹੋ ਯਾਰ, ਕਿ ਹਾਂ ਬਈ ਜਿਹੜਾ ਮਰਜ਼ੀ ਬਣਾ ਸਕਦਾ। ਤੇ ਜੇ ਨਹੀਂ ਤੇ ਆਹ ਮੰਡੀ ਬਣਿਆ ਪਿਆ ਕਿ ਕੋਈ ਬੰਦਾ ਗਿਆ ਯਾਰ, ਉਹ ਬੰਦਾ ਜਿਹਨੂੰ ਪਿੰਡ ਵਾਲੇ ਕਹਿੰਦੇ ਕਿ ਗਲੇਲ ਨਹੀਂ ਸੀ ਲੈ ਸਕਦਾ, ਉਹ ਲੁਧਿਆਣੇ ਜਾ ਕੇ ਲੈ ਆਇਆ। ਤੇ ਜਿਹੜੇ ਬੰਦੇ ਨੂੰ ਪਹਿਲਾਂ ਹੀ ਥ੍ਰੈਟ ਸੀ, ਥ੍ਰੈਟ ਪਰਸੈਪਸ਼ਨ ਸੀ, ਪੁਲਿਸ ਨੇ ਬੰਦੇ ਪਹਿਲਾਂ ਫੜੇ ਸਨ, ਤਾਂ ਉਹ 10 ਦਿਨ, 15 ਦਿਨ, ਤੁਹਾਡੇ ਮੁਤਾਬਕ, ਪੁਲਿਸ ਵਾਲਿਆਂ ਦੇ ਮੁਤਾਬਕ 10-15 ਦਿਨ ਤੋਂ ਇਹ ਨਸ਼ਾ ਜਿਹੜਾ ਉਹ ਲਈ, ਸੌਰੀ, ਵੈਪਨ ਲਈ ਫਿਰਦਾ ਸੀਗਾ, ਨਾਲ ਡੱਬ ਦੇ ਲਾਈ ਫਿਰਦਾ ਸੀ, ਤਾਂ ਪੁਲਿਸ ਦੀ ਇੰਟੈਲੀਜੈਂਸ ਵੀ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ 'ਚ ਆਏਗੀ ਨਾ ਸਾਹਿਬ, ਕਿ ਜਿਸ ਬੰਦੇ ਦੇ ਕਾਤਲ ਜਿਹੜੇ ਅਟੈਂਪਟ ਕਰਨ ਵਾਲੇ ਸੀਗੇ, ਜਦੋਂ ਤੁਸੀਂ ਫੜ ਲਏ ਹਮਲਾਵਰ, ਤੁਹਾਨੂੰ ਪਤਾ ਲੱਗ ਗਿਆ, ਉਹਨੇ ਬੰਦੇ ਨੇ ਆਪ ਦੱਸਿਆ ਇੰਟਰਵਿਊ ਦੇ ਵਿੱਚ ਕਿ ਮੈਨੂੰ ਮਾਰਨ ਆਏ ਬੰਦੇ ਫੜੇ ਨੇ, ਤਾਂ ਉਸ ਬੰਦੇ ਨੂੰ ਦੁਬਾਰਾ ਮਾਰਨ ਵਾਸਤੇ ਕੋਈ ਬੰਦਾ 10-15 ਦਿਨ ਤੋਂ ਹਥਿਆਰ ਖਰੀਦ ਕੇ ਸਾਰੇ ਅਰੇਂਜਮੈਂਟ ਕਰ ਰਿਹਾ, ਤਾਂ ਫਿਰ ਕਿਤੇ ਨਾ ਕਿਤੇ ਸਵਾਲ ਜਿਹੜਾ ਉਹ ਸਾਡੀ ਜਿਹੜੀ ਲੋਕਲ ਇੰਟੈਲੀਜੈਂਸ ਹੁੰਦੀ ਹੈ, ਕਿਉਂਕਿ ਜਿੰਨਾ ਕੁ ਮੈਨੂੰ ਯਾਦ ਹੈ, ਸ਼ਹਿਣਾ ਉੱਥੇ ਥਾਣਾ ਹੈ ਲੋਕਲ, ਸ਼ਹਿਣਾ ਜਿਹੜਾ ਹੈ ਉਹ ਥਾਣਾ ਵੀ ਹੈ, ਜੇ ਮੈਂ ਗਲਤ ਨਹੀਂ ਹਾਂ। ਤਾਂ ਲੋਕਲ ਇੰਟੈਲੀਜੈਂਸ ਤੇ ਵੀ ਸਵਾਲ ਪੈਦਾ ਹੋਏਗਾ ਕਿ ਜਿਹੜਾ ਬੰਦਾ ਇੱਕ ਪਬਲਿਕ ਫਿਗਰ ਹੈ, ਜਿਹੜੇ ਬੰਦੇ ਨੂੰ ਪਹਿਲਾਂ ਹੀ ਮਾਰਨ ਵਾਸਤੇ ਅਟੈਂਪਟ ਹੋ ਚੁੱਕਾ ਹੈ, ਭਾਈ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਬਈ ਦੇਖਣਾ ਪਏਗਾ, ਦੇਖਣਾ ਪਏਗਾ। ਇਹ ਸਾਰੀਆਂ ਗੱਲਾਂ ਨੇ। ਉਧਰ ਨੂੰ ਲੈ ਕੇ ਨਾ ਦੌੜ ਵੀਰੇ, ਪੰਧੇਰ ਸਾਹਿਬ, ਉਧਰ ਨੂੰ ਲੈ ਕੇ ਨਾ ਦੌੜ, ਉਧਰ ਨੂੰ ਲੈ ਕੇ ਨਾ ਦੌੜ। ਉਹਨਾਂ ਦੀ ਵੀ ਇੱਕ ਕਹਾਣੀ ਸੀ ਆਪਸ ਦੇ ਵਿੱਚ ਬਹੁਤ ਵੱਡੀ, ਠੀਕ ਹੈ ਨਾ? ਤੁਸੀਂ ਲੋਕ ਹੋ ਗਏ ਹੋ ਬੇਸ਼ਰਮ, ਤੁਸੀਂ ਬੇਸ਼ਰਮ ਹੋ ਚੁੱਕੇ ਹੋ। ਤੁਹਾਨੂੰ ਮੌਤਾਂ ਨਾਲ ਨਹੀਂ, ਤੁਹਾਨੂੰ ਸਿਆਸਤਾਂ ਨਾਲ ਹੈ। ਮਾਫ ਕਰਨਾ, ਸ਼ਬਦ ਮੇਰੇ ਕਰੜੇ ਆ, ਪਾਣੀ ਦੇ ਘੁੱਟ ਨਾਲ ਲੰਘਾ ਲਿਓ। ਉਹ ਵੀ ਯਾਰ ਮਾਰੀ ਹੁੰਦੀ ਆ, ਠੀਕ ਹੈ ਨਾ ਜੀ? ਤੋ ਤੁਸੀਂ ਯਾਰ ਮਾਰ ਨੂੰ ਇੱਦਾਂ ਨਹੀਂ, ਤੁਸੀਂ ਲਾਅ ਐਂਡ ਆਰਡਰ ਤੋਂ ਜੁਦਾ ਨਹੀਂ ਕਰ ਸਕਦੇ। ਯਾਰ ਮਾਰ ਵੀ ਲਾਅ ਐਂਡ ਆਰਡਰ ਦਾ ਹੀ ਵਿਸ਼ਾ ਹੈ। ਸੋ ਇਹ ਜਿਹੜੀਆਂ ਇਹ ਤੁਹਾਡੀਆਂ ਘਸੀਆਂ ਪਿੱਟੀਆਂ ਦਲੀਲਾਂ ਨਾ, ਉਹ ਕਿਤੇ ਹੋਰ ਚੱਲ ਸਕਦੀਆਂ, ਇੱਥੇ ਨਹੀਂ ਚੱਲ ਸਕਦੀਆਂ, ਠੀਕ ਹੈ ਨਾ ਜੀ? ਤਾਂ ਮਤਲਬ ਮੈਂ ਤੁਹਾਡੇ ਵਰਗਿਆਂ ਨਾਲ ਪਿਛਲੇ 15 ਸਾਲ ਤੋਂ ਵਾਹ ਵਾਸਤਾ ਰੱਖਦਾ ਜਨਾਬ। ਤੁਹਾਡਾ ਤਾਂ ਸ਼ਾਇਦ ਸੋਸ਼ਲ ਮੀਡੀਆ ਤੇ ਜਨਮ ਹੀ ਨਾ ਹੋਇਆ ਹੋਵੇ ਉਦੋਂ। ਸੋ ਇਸ ਕਰਕੇ ਇਹਨਾਂ ਚੀਜ਼ਾਂ 'ਚ ਕੱਖ ਨਹੀਂ ਪਿਆ ਭਰਾ, ਠੀਕ ਹੈ? ਲਾਅ ਐਂਡ ਆਰਡਰ ਤੇ ਗੱਲ ਕਰ। ਕਿਉਂ ਬਈ ਬੰਦੇ ਤੇ ਥ੍ਰੈਟ ਹੈ, ਪਹਿਲਾਂ ਬੰਦੇ ਫੜੇ ਗਏ, ਫਿਰ ਉਹ ਬੰਦਾ 10 ਦਿਨ ਤੋਂ ਜਾ ਕੇ ਵੈਪਨ ਚੱਕੀ ਫਿਰਦਾ ਹੈ, ਲੋਕਲ ਥਾਣਾ ਹੈ। ਕਿਆ ਗੱਲ ਕਰਦੇ ਆ ਯਾਰ ਤੁਸੀਂ, ਠੀਕ ਹੈ ਨਾ ਜੀ?
ਠੀਕ ਹੈ ਨਾ? ਸੋ ਇਹ ਮੇਰਾ ਆਪਣਾ ਪੱਖ ਹੈ। ਅਸੀਂ ਨਾ ਕਿਸੇ ਤੋਂ ਰੁਕੇ ਹਾਂ, ਨਾ ਰੁਕਣ ਵਾਲੇ ਹਾਂ ਬਾਈ। ਜੋ ਸਾਡਾ ਫਰਜ਼ ਹੈ ਅਸੀਂ ਨਿਭਾਉਂਦੇ ਹਾਂ, ਠੀਕ ਹੈ। ਤੁਸੀਂ ਤੂੰ ਤੜਾਕ ਕਰਨੀ ਹੈ, ਜੋ ਮਰਜ਼ੀ ਕਰਨੀ ਹੈ, ਤਾਂ ਖੂਹ ਦੇ ਵਿੱਚੋਂ ਉਹ ਵੈਸੀ ਆਵਾਜ਼ ਆਉਂਦੀ ਹੁੰਦੀ ਹੈ ਜੈਸੀ ਤੁਸੀਂ ਦਿੰਦੇ ਹੋ, ਠੀਕ ਹੈ ਨਾ ਜੀ? ਸਾਰਾ ਕੁਝ ਮੈਨੂੰ ਪਤਾ ਹੈ। ਮੈਂ ਕੋਈ ਇੱਦਾਂ ਨਹੀਂ ਹੈ ਕਿ ਕੋਈ ਮੈਂ ਰੋਟੀ ਨੂੰ ਚੋਚੀ ਦੱਸਣ ਵਾਲਾ ਨਹੀਂ ਹਾਂ। ਪੰਜ ਦਹਾਕੇ ਉਮਰ ਦੇ ਵੱਖ-ਵੱਖ ਬਾਗਾਂ ਥਾਣੀ ਲੰਘ ਕੇ, ਵੱਖ-ਵੱਖ ਪੱਤਣਾਂ ਥਾਣੀ ਲੰਘ ਕੇ ਇੱਥੋਂ ਤੱਕ ਪਹੁੰਚਿਆ ਮੈਂ, ਠੀਕ ਹੈ ਨਾ ਜੀ? ਸਾਡਾ ਮਕਸਦ ਇਹੋ ਆ ਕਿ ਬਈ ਜੋ ਵੀ ਹੋਇਆ ਇਹ ਗਲਤ ਹੋਇਆ, ਇਸ ਨੂੰ ਰੋਕਿਆ ਜਾਣਾ ਚਾਹੀਦਾ। ਔਰ ਕਤਲੋ-ਗਾਰਤ ਦਾ ਸਿਲਸਿਲਾ ਜਿਹੜਾ ਹੈ, ਕਦੇ ਮਾਝੇ ਦੇ ਵਿੱਚ, ਕਦੇ ਮਾਲਵੇ ਦੇ ਵਿੱਚ, ਕਦੇ ਕਿਤੇ, ਕਦੇ ਕਿਤੇ, ਠੀਕ ਹੈ। ਹੁਣ ਯਾਰ ਮਾਰ ਤੇ ਆ ਜਾਓ, ਆਹੀ ਤੇ ਤੁਹਾਡੇ 'ਚ ਨਾ ਬੇਹੂਦਗੀ ਆ। ਪਹਿਲਾਂ ਆ ਗਏ ਕਿ ਤੂੰ ਪ੍ਰੈਸ ਕਾਨਫਰੰਸ ਨਹੀਂ ਸੁਣੀ, ਉਹਦਾ ਲੈਣ ਦੇਣ ਸੀ। ਆਹ ਬੰਦਿਆਂ ਦੀ ਵੇਖ ਲਓ ਹੁਣ ਕਰਤੂਤ ਦੇਖੋ, ਹੁਣ ਯਾਰ ਮਾਰ ਤੇ ਆ ਗਿਆ। ਮਤਲਬ ਕਿ ਤੁਸੀਂ ਕਿਸੇ ਗੱਲ ਤੇ ਨਹੀਂ ਖਲੋਣਾ, ਐਡੇ ਬੇਸ਼ਰਮ ਹੋ ਚੁੱਕੇ ਹੋ ਤੁਸੀਂ। ਖੈਰ ਚਲੋ, ਗੱਲ ਇਹ ਆ ਕਿ ਅਸੀਂ ਆਪਦੀ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਦੇ, ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਔਰ ਮੈਨੂੰ ਲੱਗਦਾ ਕਿ ਮਾਮਲਾ ਜਿਹੜਾ ਮੇਰੇ ਖਿਆਲ ਦੇ ਨਾਲ ਜਾਊਗਾ ਕਿਤੇ ਨਾ ਕਿਤੇ ਕੋਰਟ ਦੇ ਵਿੱਚ ਵੀ, ਕੋਰਟ ਕਚਹਿਰੀ 'ਚ ਜਾਊਗਾ। ਜਿਸ ਤਰ੍ਹਾਂ ਇਹ ਲੱਗਦਾ ਕਿ ਮਾਮਲਾ ਜਿਹੜਾ ਹੈ ਨਾ ਕੋਰਟ ਕਚਹਿਰੀ 'ਚ ਜਾਊਗਾ ਔਰ ਸੈਂਟਰਲ ਏਜੰਸੀ ਦੀ ਕਿਸੇ ਦੀ ਜਾਂਚ ਦੀ ਮੰਗ ਵੀ ਹੋਊਗੀ, ਜਿੰਨਾ ਕੁ ਮੇਰਾ ਅੰਦਾਜ਼ਾ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਇੱਦਾਂ ਲੱਗਦਾ ਹੈ ਕਿ ਇਨਵੈਸਟੀਗੇਸ਼ਨ ਪੁਲਿਸ ਹਾਲੇ ਸ਼ੁਰੂਆਤੀ ਫੇਜ਼ ਦੇ ਵਿੱਚ ਹੈ, ਕਿ ਐਸੀ ਇਨਵੈਸਟੀਗੇਸ਼ਨ ਕਰਕੇ ਸੰਤੁਸ਼ਟੀ ਕਰਵਾ ਦੇਵੇਗੀ ਟੱਬਰ ਦੀ, ਉਹਦਾ ਇਮਕਾਨ ਘੱਟ ਹੈ। ਬਾਕੀ ਦੇਖੋ, let's see ਕੀ ਹੁੰਦਾ। ਮਿਲਦੇ ਹਾਂ ਜੀ ਅਗਲੀ ਵਾਰ। ਚੈਨਲ ਆਪਣਾ ਆਪਦਾ, ਆ ਜਾਈਦਾ ਐਤਵਾਰ ਕਦੇ ਕਦਾਈ। ਸੋ ਸਬਸਕ੍ਰਾਈਬ ਵੀ ਕਰ ਲਿਓ, ਠੁੰਗਾ ਮਾਰ ਦਿਓ, ਕਰਵਾ ਵੀ ਦਿਓ। ਮਿਲਦੇ ਹਾਂ ਜੀ ਫੇਰ ਕਦੇ। ਧੰਨਵਾਦ ਜੀ।